ਸੱਚਰੀਆ ਕਾਲ ਦੋਸਤੋ ਸਵਾਗਤ ਪੰਜਾਬ ਟੀਵੀ YouTube ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ 16 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ ਉਹਨਾਂ ਨੇ Facebook ਤੇ ਲਾਈਵ ਆ ਕੇ ਜਨਤਾ ਨਾਲ ਗੱਲਬਾਤ ਕੀਤੀ ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਜਨਤਾ ਨੂੰ ਨੌਜਵਾਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਉਹ ਵੀ ਮੋਰਚੇ ਦੇ ਵਿੱਚ ਆ ਕੇ ਸ਼ਾਮਲ ਹੋਣ ਖਨੌਰੀ ਬਾਰਡਰ ਤੇ ਆ ਕੇ ਸ਼ਾਮਲ ਹੋਣ ਹੁਣ ਤੁਸੀਂ ਦੇਖੋ ਇਹ ਵੀਡੀਓ ਜਿਸ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਵਿਚਾਰ ਸਾਂਝੇ ਕੀਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀਡੀਓ ਲਾਈਕ ਕਰਨਾ ਕਮੈਂਟ ਕਰਨਾ ਨਾ ਭੁੱਲਣਾ ਮਿਲਦੇ ਹਾਂ ਜਲਦ ਧੰਨਵਾਦ ਸਤਿਕਾਰਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਮੇਰੇ ਦੁਕਾਨਦਾਰ ਸਮੂਹ ਪੰਜਾਬ ਵਿੱਚ ਵਸਦੇ ਪੰਜਾਬੀਓ हरियाणे इज बसते हरियाणा भी भाई दोस्तों फिर जो लड़ाई लड़ी जा रही है एमएसपी दी लड़ाई है जड़ी पंजाब दे कोई रखदी लड़ाई है पंजाब दा पानी बचावन दी लड़ाई है जिन्नी देर तक एमएसपी नहीं मिलती उतनी देर तक ਪੰਜਾਬ ਦਾ ਝੋਨੇ ਤੋਂ ਕਿਹੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਝੋਨੇ ਤੋਂ ਕਿਹੜਾ ਨਹੀਂ ਛੁੱਟਣਾ ਹੁਣੇ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ ਮਜ਼ਦੂਰ ਤੇ ਬੱਚੇ ਨੇ ਵੀ ਪੀਣਾ ਹੈ ਦੁਕਾਨਦਾਰ ਮਲਾਜ਼ਮ ਇੰਡਸਟਰੀਲਿਸਟ ਅਫਸਰਾਂ ਦੇ ਬੱਚੇ ਨੇ ਵੀ ਸੋ ਇਹ ਲੜਾਈ ਜਿੰਨੀ ਬਹੁਤ ਜ਼ਰੂਰੀ ਹੈ ਪਰ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਹਾਂ ਦੋਸਤੋ ਪਹਿਲਾਂ 26 ਤਰੀਕ ਨੂੰ ਕੋਸ਼ਿਸ਼ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰ ਨਾਲ ਕੋਲ ਇਨਫੋਰਮੇਸ਼ਨ ਆਈ ਹੈ ਬਲਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ ਕਿਵੇਂ ਇਥੇ ਲੀਡਰਾਂ ਨੂੰ ਚੱਕਿਆ ਜਾ ਸਕਦਾ ਹੈ ਲੇਕਿਨ ਧੰਨਵਾਦੀ ਹਾਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ सा नौजवाना ज्थे हरियाणा चो वे प्धर त आए सांजों वे प्धर के उ ज्ञा पंजाब चो आए नौजवाना देना ने आके मोर्चे नपोर्ट किया है मोर्चे नहरेदारी दिखती है और इतूद साडे किसाना ने साजिया भेन ने ਮੋਰਚੇ ਨੂੰ ਸੰਭਾਲਣ ਲਈ ਪੂਰਾ ਯਤਨ ਕੀਤਾ। ਸੋ ਦੋਸਤੋ ਇਹ ਸਾਡੇ ਤੇ ਜਿਹੜਾ ਸਮਾਂ ਸਰਕਾਰ ਨੇ ਗੱਲਬਾਤ ਲਈ ਉਦੋਂ ਆਉਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕਿਆ ਜਾਣਾ। ਇਹ ਫਿਰ ਸਰਕਾਰ ਨੇ ਗੱਲਬਾਤ ਹੀ ਹੋਣਾ। ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਸੁੱਲ ਕੇ ਬੇਨਤੀ ਹੈ ਤੁਸੀਂ ਬੜੇ ਸਤਕਾਰਯੋਗ ਸਾਡੀ ਭਰਾ ਹੈ ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫਤਾ ਤੁਸੀਂ ਤਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰਗੇ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਵਾਰੀ ਬਣ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨੇ ਸਾਡੇ ਪਿੰਡੋਂ 7 ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਔਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰ ਇਹ ਸੋਚ ਕੇ ਨਿਕਲੋ ਕਿ ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾਂ ਇੱਕ ਇੱਕ ਭੈਣ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਗੋ ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ

ਇਹਨੂੰ ਮੋਰਚੇ ਨੂੰ ਸੰਭੋ ਇੱਕ ਗੱਲ ਧਿਆਨ ਰੱਖਿਓ ਜਦੋਂ ਸਰਕਾਰ ਨੇ ਇਥੇ ਸਾਨੂੰ ਚੱਕਣ ਦਾ ਮੋਰ ਬਣਾਇਆ ਨਾ ਕੁਦਨ ਨਟ ਵੀ ਬੰਦ ਹੋਣਗੇ ਤੁਸੀਂ ਰਾਤ ਨੋਟ ਕੀਤਾ ਹੋਵੇਗਾ ਇੱਕ ਵਾਰੀ ਫੇਸਬੁੱਕਾਂ WhatsApp Instagram ਸਭ ਬੰਦ ਹੋ ਗਿਸੀ ਤੇ ਤੁਹਾਨੂੰ ਹੋ ਸਕਦਾ ਹੈ ਥਾਂ ਥਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਨੇ ਇਸ ਕਰਕੇ ਉਹ ਸਮਾਂ ਨਾਲ ਹੀ ਕਿਉਂ ਕਿ ਜਦੋਂ ਉੱਥੇ ਕੋਈ ਹੋਏਗਾ ਉਦੋਂ ਜਾਵੜਾਂਗੇ 2 ਘੰਟਿਆਂ ਦਾ ਸਫ਼ਰ ਹੈ ਕੀ ਨਹੀਂ ਪਿਆਰਿਓ ਹੁਣੇ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਹੀ ਨਹੀਂ ਦਿਨ ਸਰਕਾਰ ਦੇ ਦਿੱਤੀ ਦਵਾਈ ਇੰਨਾ ਵੜਾ ਲੀਏ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨਾ ਸਕੇ ਸੁ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ